ਠੀਕ ਹੈ, ਆਪੇ ਆਇਆ?
ਹਾਂਜੀ।
ਪੱਕਾ ਮਨ ਬਣਾ ਕੇ ਆਇਆ?
ਪੱਕਾ ਜੀ।
ਛੱਡਣਾ ਹੈ?
ਹਾਂਜੀ।
ਕਿੰਨਾ ਟਾਈਮ ਹੋ ਗਿਆ?
14 ਸਾਲ ਹੋ ਗਏ।
ਬੱਲੇ ਬੱਲੇ ਬੱਲੇ, 14 ਸਾਲ।
ਹਾਂਜੀ।
ਉਮਰ ਕਿੰਨੀ ਹੈ?
ਉਮਰ ਹੈਗੀ 32 ਕੁ ਸਾਲ ਜੀ, 32 33 ਸਾਲ ਜੀ।
ਕਿਸ ਚੀਜ਼ ਦਾ ਕਰਦੇ ਸੀ?
ਚਿੱਟਾ ਜੀ।
ਚਿੱਟਾ। ਹੁਣ ਪੱਕਾ ਮਨ ਬਣਾਇਆ?
ਪੱਕਾ ਜੀ।
ਛੱਡ ਦੇ ਮੇਰਾ ਵੀ।
ਠੀਕ ਹੈ ਜੀ।
ਸਾਤੋਂ ਕੋਈ ਕੰਮ ਕਰਾ ਲਈ।
ਠੀਕ ਹੈ।
ਮੇਰਾ ਦਫ਼ਤਰ ਹੈ ਬਠਿੰਡੇ।
ਠੀਕ ਹੈ ਜੀ।
ਉੱਥੇ ਆ ਜੀ, ਫੋਨ ਨੰਬਰ ਲੈ ਲਈ।
ਠੀਕ ਹੈ ਜੀ।
ਹੁਣ ਨਹੀਂ ਇਸ ਕੰਮ 'ਚ ਪੈਣਾ ਪੈਂਦਾ।
ਠੀਕ ਹੈ।
ਮਿਹਰਬਾਨੀ। ਕਿੰਨਾ ਟਾਈਮ ਹੋ ਗਿਆ?
ਮੈਨੂੰ ਵੀ 10 ਸਾਲ ਹੋ ਗਏ।
10 ਸਾਲ। ਛੱਡਣਾ ਹੁਣ?
ਹਾਂਜੀ ਹਾਂਜੀ।
ਪੱਕਾ ਮਨ ਹੈ?
ਮਨ ਬਣਾ ਕੇ ਹੀ ਆਉਂਦਾ।
ਮੇਰਾ ਵੀਰ ਬਣ, ਹੁਣ ਨਹੀਂ ਕਰਨਾ।
ਨਹੀਂ।
ਠੀਕ ਹੈ?
ਹਾਂਜੀ।
ਕਿਸੇ ਤਰ੍ਹਾਂ ਦੀ ਲੋੜ ਆ ਮੈਨੂੰ, ਸਾਡੇ ਨਾਲ ਸੰਪਰਕ ਕਰ।
ਠੀਕ ਹੈ।
ਤੇਰੇ ਵਾਸਤੇ ਹਾਜ਼ਰ ਹਾਂ।
ਜ਼ਰੂਰ ਜੀ।
ਹੋਰ ਸਿਹਤ ਠੀਕ ਹੈ?
ਹਾਂਜੀ।
ਇੱਥੇ ਕਿੰਨੇ ਦਿਨ ਹੋ ਗਏ?
ਇੱਥੇ ਅੱਜ ਆਏ ਨੂੰ 2 ਦਿਨ ਹੋ ਗਏ ਜੀ। ਇੱਕ ਸੇਵਾ ਜੀ, ਏਸੀ ਨਹੀਂ ਚੱਲਦਾ ਭਾਜੀ, ਏਸੀ ਦਾ ਕਰੋ।
ਚਲਾ ਦੇ। ਚਲਾ ਦੇ ਪੁੱਤਰਾ ਜੀ, ਚਲਾ ਦੇ, ਹੋਰ ਦੱਸ। ਚਲਾ ਦੇ, ਹੁਣੇ ਕਹਿ ਦੇ।
ਕੂਲਿੰਗ ਨਹੀਂ ਕਰ ਰਿਹਾ ਜੀ।
ਕਰਾ ਦੇ, ਕਰਾ ਦੇ। ਮਨ ਬਣਾ ਕੇ ਆਇਆ। Thank you. ਪੱਕਾ ਮਨ ਬਣਾ ਕੇ ਹੁਣ ਤਾਂ ਲੱਗਦਾ?
ਨਹੀਂ ਜੀ।
ਠੀਕ ਹੈ, ਫੋਨ ਦੇ
ਨਹੀਂ ਨਹੀਂ।
ਚਿੱਟਾ ਸੀ ਆਪੇ ਮਨ ਬਣਾ ਕੇ ਆਏ, ਹੁਣ ਤਾਂ ਲੱਗਣਾ। ਚਲੋ, thank you. ਆਪੇ ਮਨ ਬਣਾ ਕੇ ਆਏ, ਹੁਣ ਤਾਂ ਲੱਗਣਾ। ਠੀਕ ਹੈ ਪ੍ਰਬੰਧ?
ਹਾਂਜੀ, ਸਾਰੇ ਠੀਕ।
ਕਿੰਨੇ ਉਮਰ? ਚਿੱਟਾ ਕਰਦੇ ਕਿੰਨਾ ਟਾਈਮ? ਚਿੱਟਾ ਬਸ ਹੈ?
4 ਸਾਲ।
ਹੁਣ ਛੱਡਣਾ? ਹਾਂਜੀ। ਪੱਕਾ ਮਨ? ਹਾਂਜੀ। ਮੰਮੀ ਡੈਡੀ ਹੈਗੇ? ਹਾਂਜੀ। ਭੈਣ ਭਰਾ? ਹੁਣ ਨਹੀਂ ਕਰਨਾ ਮੇਰੇ। ਪੱਕਾ ਮਨ ਬਣਾ ਕੇ ਆਏ?
ਹਾਂਜੀ।
ਹੁਣ ਨਹੀਂ ਕਰਨਾ?
ਠੀਕ।
ਠੀਕ ਹੈ, ਹੋਰ ਮੇਰੇ ਨਾਲ ਸੇਵਾ?
ਨਹੀਂ ਕਰਦੇ।
ਦੇਖੋ ਜੀ, ਜਿਵੇਂ ਬਾਕੀ ਦੇ ਨਸ਼ਾ ਛੁਡਾਊ ਕੇਂਦਰ ਹੁੰਦੇ ਆ, ਜਿਵੇਂ ਪ੍ਰਾਈਵੇਟ ਕੇਂਦਰ ਹੁੰਦੇ ਆ, ਉਦੋਂ ਤਾਂ ਇੱਥੇ ਬਹੁਤ ਵਧੀਆ ਤਰੀਕੇ ਨਾਲ ਟਰੀਟ ਕੀਤਾ ਜਾਂਦਾ ਹੈ। ਵੀ ਜਿਵੇਂ ਕੋਈ ਵੀ ਮਰੀਜ਼ ਹੈ, ਕਿਸੇ ਦਾ ਕੁਝ ਵੀ ਦੁਖਦਾ ਹੈ, ਰਾਤ ਨੂੰ ਵੀ ਉਹ ਗੋਲੀ ਲੈ ਸਕਦਾ ਉੱਠ ਕੇ। ਹਰ ਤਰ੍ਹਾਂ ਡਾਕਟਰ ਮੌਜੂਦ ਰਹਿੰਦਾ 24 ਘੰਟੇ। ਬਾਕੀ ਖਾਣ ਪੀਣ ਨੂੰ ਬਹੁਤ ਵਧੀਆ।
ਡਾਈਟ ਦੇ ਕੀ ਦਿੱਤਾ?
ਡਾਈਟ ਆਂਡੇ ਨਾਲ ਆਂਡੇ ਵੀ ਦਿੱਤੇ ਜਾਂਦੇ ਆ ਜੀ ਤੇ ਬਦਾਮ ਵੀ ਦਿੱਤੇ ਜਾਂਦੇ ਆ ਔਰ ਚਾਹ ਪਾਣੀ ਟਾਈਮ ਸਿਰ ਮਿਲਦਾ ਹੈ, ਰੋਟੀ ਵੀ ਜਮਾ ਟਾਈਮ ਤੇ ਆਉਂਦੀ ਹੈ, ਸਾਰਾ ਕੁਝ ਵਧੀਆ ਡਾਈਟ ਵੀ।
ਤੇ ਏਸੀ ਹੈ, ਫੁੱਲ ਏਸੀ?
ਫੁੱਲ ਏਸੀ ਜੀ, ਫੁੱਲ ਏਸੀ। ਏਸੀ 24 ਘੰਟੇ ਤੋਂ ਚੱਲਦੀ ਤੇ ਚੱਲਦੇ ਹੁੰਦੇ ਨੇ।
ਕਿੰਨੇ ਸਾਲ ਹੋ ਗਏ ਤੁਹਾਨੂੰ ਨਸ਼ੇ ਨੂੰ?
ਮੈਨੂੰ ਜੀ 10 ਸਾਲ ਹੋ ਗਏ ਨਸ਼ਾ ਕਰਦੇ ਨੂੰ।
10 ਸਾਲ।
ਹਾਂਜੀ।
ਤਾਂ ਜਿਵੇਂ ਹੁਣ ਤੁਹਾਡੇ ਗੱਲਾਂ ਕਰੀ ਜਾਂਦਾ, ਲੱਗਦੇ ਵੀ ਤੁਸੀਂ ਕੋਈ ਕਰਦੇ ਹੋਵੋਗੇ ਨਸ਼ਾ।
ਉਹ ਤਾਂ ਫਿਰ ਹੁਣ ਮੈਂ ਘਟਾ ਵੀ ਦਿੱਤੀ ਨਾ ਕੁਛ ਨਾ ਕੁਛ।
ਕੀ ਕਰਦੇ ਸੀ?
ਬਸ ਆਹੀ ਚਿੱਟੇ ਕਰਦੇ ਸੀ।
10 ਸਾਲਾਂ ਤੋਂ?
ਹਾਂਜੀ, ਵਿੱਚ ਦੀ ਫਿਰ ਸੈਂਟਰਾਂ 'ਚ ਵਗ ਜਾਂਦੇ ਸੀ, ਬਸ ਐਂ ਤੁਰੇ ਫਿਰਦੇ ਜੀ। ਬਸ ਹੁਣ ਮਨ ਮਲਾੜੇ ਜੀ, ਹੁਣ ਜਮਾ ਜਮਾ ਹੀ ਨਹੀਂ ਕਰਦੇ ਜੀ।
ਨਹੀਂ ਕਰਦੇ ਜੀ?
ਹਾਂਜੀ ਹਾਂਜੀ।
ਤੇ ਤੁਹਾਨੂੰ ਗੁਲਾਬ ਦਾ ਫੁੱਲ ਦਿੱਤਾ?
ਹਾਂਜੀ ਹਾਂਜੀ, ਬਹੁਤ ਵਧੀਆ।
ਅੱਜ ਤੱਕ ਵੀ ਇਹ ਗੁਲਾਬ ਦਾ ਫੁੱਲ ਦਿੱਤਾ ਹੋਵੇ?
ਨਹੀਂ ਜੀ, ਕੋਈ ਲੀਡਰ ਨਹੀਂ। ਨਹੀਂ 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 ਜੀ, ਐਂ ਕੌਣ ਲੀਡਰ? ਬਹੁਤ ਵਧੀਆ ਇਨਸਾਨ ਹੈ ਜੀ, ਸੋਚਦੇ ਆ ਜਤਿੰਦਰ ਸਿੰਘ ਜੀ ਭੱਲਾ। ਨਹੀਂ ਜੀ, ਸਾਨੂੰ ਬਹੁਤ ਵਧੀਆ ਲੱਗਿਆ ਜੀ ਵੀ ਸਾਨੂੰ ਸਾਡੇ ਵਰਗੇ ਬੰਦਿਆਂ ਨੂੰ ਵੀ ਮਿਲਣ ਆਇਆ ਕੋਈ। ਅਗਲਾ ਕਹਿੰਦਾ ਨਾ ਵੀ ਨਸ਼ੇੜੀ ਤੋਂ ਦੂਰ ਹੋ ਕੇ ਲੰਘ ਜਾਓ, ਉਹੀ ਗੱਲ ਆ ਵੀ ਜਮਾਂ ਜੀ ਜ਼ਰੂਰ ਛੱਡਾਂਗੇ। ਅਸੀਂ ਤਾਂ ਪਹਿਲੇ ਦਿਨ ਨੂੰ ਜਦੋਂ ਆਏ ਆ, ਆਪੇ ਖੁਦ ਖੁਦ ਆਏ ਆ, ਆਪਦੇ ਆਪ ਛੱਡਣ ਲਈ ਆਏ ਹਾਂ। ਹਾਂਜੀ, ਹੋਰ ਨੂੰ ਵੀ ਟਰੀਟ ਕਰਾਂਗੇ, ਦੱਸਾਂਗੇ ਭਾਈ ਬਠਿੰਡੇ ਜਾਓ ਸੈਂਟਰ 'ਚ, ਉੱਥੇ ਬਹੁਤ ਵਧੀਆ ਹੈਗਾ। ਹਾਂਜੀ ਹਾਂਜੀ, ਜ਼ਰੂਰ ਜੀ, ਬਿਲਕੁਲ ਸੀਗੇ ਇਸ ਦਲਦਲ 'ਚ, ਪਰ ਹੁਣ ਨਿਕਲ ਚੁੱਕੇ ਆ। ਬਾਕੀ ਇੱਥੇ ਸਾਰਾ ਕੁਝ ਫ੍ਰੀ ਹੈ, ਰੁਪਈਆ ਕਾਸੇ ਤੇ।
ਤਾਂ ਬਿਲਕੁਲ ਜੀ, ਅੱਜ ਬਠਿੰਡਾ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਪਹੁੰਚੇ ਹੋਏ ਹਾਂ, ਜਿੱਥੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਜਤਿੰਦਰ ਭੱਲਾ ਜੀ ਵੱਲੋਂ ਗੁਲਾਬ ਦੇ ਫੁੱਲ ਦੇ ਕੇ ਇਹਨਾਂ ਨੂੰ ਮੋਟੀਵੇਟ ਕੀਤਾ ਜਾ ਰਿਹਾ ਵੀ ਨਸ਼ਾ ਨਹੀਂ ਕਰਨਾ ਚਾਹੀਦਾ, ਇਸ ਦਲਦਲ ਦੇ ਵਿੱਚੋਂ ਨਿਕਲਣਾ ਚਾਹੀਦਾ। ਕਿਸੇ ਨੂੰ 10 ਸਾਲ ਹੋ ਗਏ, ਕਿਸੇ ਨੂੰ 15 ਸਾਲ ਹੋ ਗਏ, ਤਾਂ ਬਿਲਕੁਲ ਆਪਣੇ ਪਰਿਵਾਰ ਦੇ ਵਿੱਚ ਜਾਣ, ਕਿਉਂਕਿ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਇੱਥੇ ਇਹੀ ਜਿਹੜਾ ਦੱਸਿਆ ਜਾਂਦਾ, ਚੰਗੀ ਖੁਰਾਕ ਦਿੱਤੀ ਜਾਂਦੀ ਹੈ, ਮੋਟੀਵੇਟ ਕੀਤਾ ਜਾਂਦਾ, ਘਰੇ ਜਾਓ, ਆਪਣੇ ਪਰਿਵਾਰ ਦੇ ਵਿੱਚ ਰਹੋ, ਬੱਚਿਆਂ ਨਾਲ ਰਹੋ। ਤਾਂ ਜਿਹੜੇ ਕੁਆਰੇ ਹੈਗੇ ਆ ਤਾਂ ਉਹਨਾਂ ਨੂੰ ਆਪਣੇ ਮਾਪਿਓ ਦਾ ਸਹਾਰਾ ਬਣਨਾ ਚਾਹੀਦਾ, ਨਸ਼ਾ ਛੱਡ ਦੇਣਾ ਚਾਹੀਦਾ। ਤਾਂ ਬਿਲਕੁਲ ਮੋਟੀਵੇਟ ਵੀ ਹੋਏ ਆ। ਭੱਲਾ ਜੀ ਨੇ ਸਾਰਿਆਂ ਨੂੰ ਕਿਹਾ ਤੇ ਵਾਅਦਾ ਵੀ ਕੀਤਾ ਵੀ ਅਸੀਂ ਘਰੇ ਆਪਦੇ ਘਰ ਦੇ ਵਿੱਚ ਜਾ ਕੇ ਇਹ ਚੀਜ਼ਾਂ ਨਹੀਂ ਕਰਦੇ, ਅਸੀਂ ਨਸ਼ਾ ਨਹੀਂ ਕਰਾਂਗੇ ਤੇ ਲੋਕਾਂ ਨੂੰ ਵੀ ਅੱਗੇ ਵੀ ਨੌਜਵਾਨਾਂ ਨੂੰ ਅਸੀਂ ਜਾਗਰੂਕ ਕਰਾਂਗੇ। ਤਾਂ ਬਿਲਕੁਲ ਬਹੁਤ ਵਧੀਆ ਉਪਰਾਲਾ ਜਿਹੜਾ ਇਹ ਕੀਤਾ ਜਾ ਰਿਹਾ ਭਗਵੰਤ ਮਾਨ ਦੀ ਸਰਕਾਰ ਵੱਲੋਂ। ਤਾਂ ਅੱਜ ਉਹਨਾਂ ਦੇ ਹੀ ਸਰਕਾਰ ਦੇ ਨੁਮਾਇੰਦੇ ਪਹੁੰਚੇ ਆ, ਜਤਿੰਦਰ ਭੱਲਾ ਜੀ, ਉਹਨਾਂ ਦੀ ਪੂਰੀ ਟੀਮ ਪਹੁੰਚੀ ਆ। ਇਸ ਮੌਕੇ ਜਿਹੜੀ ਖੀਰ, ਲੱਸੀ ਤੇ ਗੁਲਾਬ ਦੇ ਫੁੱਲ ਆ ਜਿਹੜੇ ਉਹ ਦਿੱਤੇ ਜਾ ਰਹੇ ਆ।